ਸਾਹਿਤ ਸਭਾ ਜਲਾਲਾਬਾਦ ਵੱਲੋਂ ਪ੍ਰਸਿੱਧ ਕਵਿਤਰੀ ਡਾਕਟਰ ਸਿਮਰਨ ਅਕਸ਼ ਦਾ ਦਰਸ਼ਕਾਂ ਅਤੇ ਸਾਹਿਤ ਪ੍ਰੇਮੀਆਂ ਨਾਲ ਰੂਬਰੂ ਕਰਵਾਇਆ ਗਿਆ। ਸਾਹਿਤ ਸਭਾ ਦੇ ਪ੍ਰਧਾਨ ਐਡਵੋਕੇਟ ਸੰਦੀਪ ਚਾਂਬ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਹਿਤ ਸਭਾ ਜਲਾਲਾਬਾਦ ਪਿਛਲੇ ਲੰਬੇ ਸਮੇਂ ਤੋਂ ਉੱਚ ਕੋਟੀ ਦੇ ਸਾਹਿਤਕਾਰਾਂ ਨੂੰ ਬੁਲਾ ਕੇ ਉਹਨਾਂ ਨਾਲ ਰੂਬਰੂ ਅਤੇ ਸਨਮਾਨ ਸਮਾਗਮ ਕਰਵਾਉਂਦੀ ਆ ਰਹੀ ਹੈ। ਉਸੇ ਲੜੀ ਤਹਿਤ ਅੱਜ ਡਾਕਟਰ ਸਿਮਰਨ ਅਕਸ ਨੂੰ ਵੀ ਬੁਲਾਇਆ ਗਿਆ ਹੈ, ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਰਾਹੀਂ ਵੱਖ-ਵੱਖ ਮੁੱਦਿਆਂ ਨੂੰ ਉਭਾਰਿਆ ਹੈ।
ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਮੈਨੂੰ ਦੋਵੇਂ ਹੀ ਚੁੱਭਦੇ ਨੇ, ਮੇਰਾ ਕੁਝ ਹੋਰ ਮਸਲਾ। ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਮੈਨੂੰ ਦੋਵੇਂ ਹੀ ਚੁੱਭਦੇ ਨੇ, ਮੇਰਾ ਕੁਝ ਹੋਰ ਮਸਲਾ ਹੈ। ਬੜੇ ਨੇ ਹੋਰ ਵੀ ਮਸਲੇ ਜੋ ਔਖੇ ਹੀ ਨਿਬੇੜੇ ਨੇ। ਬੜੇ ਨੇ ਹੋਰ ਵੀ ਮਸਲੇ ਜੋ ਔਖੇ ਹੀ ਨਿਬੇੜੇ ਨੇ, ਮਗਰ ਇਹ ਭੁੱਖ ਦਾ ਮਸਲਾ ਬੜਾ ਮੂੰਹ ਜ਼ੋਰ ਮਸਲਾ। ਹੁਣ ਕਈਆਂ ਦੀ ਤਾਂ ਦੁਪਹਿਰ ਵਾਲੀ ਭੁੱਖ ਹੋਏਗੀ, ਪਰ ਭੁੱਖ ਵੀ ਬੜੀ ਤਰ੍ਹਾਂ ਦੀ ਹੈ। ਮਗਰ ਇਹ ਭੁੱਖ ਦਾ ਮਸਲਾ ਬੜਾ ਮੂੰਹ ਜ਼ੋਰ ਮਸਲਾ ਹੈ। ਤੇ ਇੱਕ ਗਜ਼ਲ ਦੇ ਕੁਝ ਸ਼ੇਰ ਕਿ ਮੁਹੱਬਤ ਲਿਖਾਂਗੀ, ਬਗਾਵਤ ਲਿਖਾਂਗੀ, ਮੁਹੱਬਤ ਲਿਖਾਂਗੀ, ਬਗਾਵਤ ਲਿਖਾਂਗੀ, ਮੈਂ ਦੋਹਾਂ ਨੂੰ ਰੂਹ ਦੀ ਜ਼ਰੂਰਤ ਲਿਖਾਂਗੀ। ਮੁਹੱਬਤ ਲਿਖਾਂਗੀ, ਬਗਾਵਤ ਲਿਖਾਂਗੀ, ਮੈਂ ਦੋਹਾਂ ਨੂੰ ਰੂਹ ਦੀ ਜ਼ਰੂਰਤ ਲਿਖਾਂਗੀ। ਲਿਖਾਂਗੀ ਕਿ ਲਿਖਣਾ ਨਾ ਲਿਖਣੇ ਦੀ ਖਾਤਰ, ਲਿਖਾਂਗੀ ਕਿ ਲਿਖਣਾ ਨਾ ਲਿਖਣੇ ਦੀ ਖਾਤਰ, ਮੈਂ ਲਿਖਣੇ ਨੂੰ ਕਲਮੀ ਇਬਾਦਤ ਲਿਖਾਂਗੀ। ਲਿਖਾਂਗੀ ਕਿ ਲਿਖਣਾ ਨਾ ਲਿਖਣੇ ਦੀ ਖਾਤਰ, ਮੈਂ ਲਿਖਣੇ ਨੂੰ ਕਲਮੀ ਇਬਾਦਤ ਲਿਖਾਂਗੀ। ਮੈਂ ਗਾਹਕ ਦੀ ਅੱਖ ਨੂੰ ਹੀ ਅੱਡਾ ਕਹਾਂਗੀ, ਮਾਫੀ, ਮੈਂ ਗਾਹਕ ਦੀ ਅੱਖ ਨੂੰ ਹੀ ਕੋਠਾ ਕਹਾਂਗੀ ਤੇ ਕੋਠੇ ਦੇ ਬੂਹੇ ਸ਼ਰਾਫਤ ਲਿਖਾਂਗੀ। ਮੈਂ ਗਾਹਕ ਦੀ ਅੱਖ ਨੂੰ ਹੀ ਕੋਠਾ ਲਿਖਾਂਗੀ ਤੇ ਕੋਠੇ ਦੇ ਬੂਹੇ ਸ਼ਰਾਫਤ ਲਿਖਾਂਗੀ। ਮੈਂ ਕੰਮ ਵਾਲੀ ਆਸ਼ਾ ਦੀ ਆਸ਼ਾ ਲਿਖਾਂਗੀ ਤੇ ਢਾਬੇ ਦੇ ਹੱਸੂ ਦੀ ਹਸਰਤ ਲਿਖਾਂਗੀ।
ਬਹੁਤ ਪਿਆਰਾ ਹੈ, ਬਹੁਤ ਸੁੰਦਰ।
ਮੈਂ ਕੰਮ ਵਾਲੀ ਆਸ਼ੋ ਦੀ ਆਸ਼ਾ ਲਿਖਾਂਗੀ, ਮੈਂ ਢਾਬੇ ਦੇ ਹੱਸੂ ਦੀ ਹਸਰਤ ਲਿਖਾਂਗੀ। ਮੈਂ ਪੱਥਰ ਦੇ ਮੱਥੇ ਤੇ ਧਰ ਦਾਂਗੀ ਚੁੰਮਣ, ਮੈਂ ਪੱਥਰ ਦੇ ਮੱਥੇ ਤੇ ਧਰ ਦਾਂਗੀ ਚੁੰਮਣ ਤੇ ਨਫ਼ਰਤ ਦੇ ਮੱਥੇ ਨਫਾਸਤ ਲਿਖਾਂਗੀ।
ਜੋ ਜੀਵੇ ਤੇ ਹੋਰਾਂ ਨੂੰ ਜੀਣਾ ਸਿਖਾਵੇ। ਇਹ ਸਾਡੀ ਅੱਜ ਦੀ ਪੀੜ੍ਹੀ, ਜਿਉਂਦੇ ਰਹੋ। ਨਿੱਕੀ ਜਿਹੀ ਪੱਗ ਦੇ ਨਾਲ ਹੈ ਨਾ ਜਾਈ ਬੱਚੇ ਪਹੁੰਚੇ ਹੈ ਸਾਡੇ ਕੋਲ, ਸਰ ਦਾ ਬੇਟਾ ਹੈ, ਗੁੜੀਆ ਆਈ ਹੈ। ਜੋ ਜੀਵੇ ਤੇ ਹੋਰਾਂ ਨੂੰ ਜੀਣਾ ਸਿਖਾਵੇ, ਮੈਂ ਉਸੇ ਦੇ ਨਾਂ ਤੇ ਵਸੀਅਤ ਲਿਖਾਂਗੀ, ਮੈਂ ਉਸੇ ਦੇ ਨਾਂ ਤੇ ਵਸੀਅਤ ਲਿਖਾਂਗੀ, ਮੁਹੱਬਤ ਲਿਖਾਂਗੀ, ਬਗਾਵਤ ਲਿਖਾਂਗੀ, ਮੈਂ ਦੋਹਾਂ ਨੂੰ ਰੂਹ ਦੀ ਜ਼ਰੂਰਤ ਲਿਖਾਂਗੀ। ਬਹੁਤ ਸ਼ੁਕਰੀਆ।
ਸਟੇਜ ਦੀ ਭੂਮਿਕਾ ਹਰਸ਼ਦੀਪ ਕੌਰ ਬੋਪਾਰਾਏ ਵੱਲੋਂ ਬਾਖੂਬੀ ਨਿਭਾਈ ਗਈ। ਇਸ ਸਮਾਰੋਹ ਵਿੱਚ ਪੂਰਨ ਚੰਦ ਮੁਜੈਦੀਆ ਮੁੱਖ ਮਹਿਮਾਨ, ਸੁਖਪ੍ਰੀਤ ਸਿੰਘ ਖੁਰਾਣਾ ਵਿਸ਼ੇਸ਼ ਮਹਿਮਾਨ ਅਤੇ ਜ਼ਿਲ੍ਹਾ ਫਾਜ਼ਿਲਕਾ ਤੋਂ ਖੋਜ ਅਫਸਰ ਪਰਮਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਸਨ।
ਖੁਦ ਨੂੰ ਬੋਚਣਾ ਸੰਭਾਲਣਾ ਹੈ ਬਸ, ਖੁਦ ਨੂੰ ਬੋਚਣਾ ਸੰਭਾਲਣਾ ਹੈ ਬਸ, ਆਪਣਾ ਆਪ ਖੰਗਾਲਣਾ ਹੈ ਬਸ। ਵੱਡਾ ਹੋ ਕੇ ਖੌਰੇ ਕਿਹੜੇ ਦੇਸ਼ ਵਸੇ, ਵੱਡਾ ਹੋ ਕੇ ਖੌਰੇ ਕਿਹੜੇ ਦੇਸ਼ ਵਸੇ, ਚਿੜੀ ਦਾ ਕੰਮ ਬੋਟ ਨੂੰ ਪਾਲਣਾ ਹੈ ਬਸ, ਖੁਦ ਨੂੰ ਬੋਚਣਾ ਸੰਭਾਲਣਾ ਹੈ ਬਸ। ਧੰਨਵਾਦ।
ਜੀ ਕਰਦਾ ਬ੍ਰਹਿਮੰਡ ਚ ਘੁੰਮਾ, ਇਧਰ ਆ ਤੇਰਾ ਮੱਥਾ ਚੁੰਮਾ। ਜੀ ਕਰਦਾ ਬ੍ਰਹਿਮੰਡ ਚ ਘੁੰਮਾ, ਇਧਰ ਆ ਤੇਰਾ ਮੱਥਾ ਚੁੰਮਾ। ਤੂੰ ਤਾਂ ਇੱਕੋ ਕਦਮ ਵਧਾਉਣਾ, ਤੂੰ ਤਾਂ ਇੱਕੋ ਕਦਮ ਵਧਾਉਣਾ, ਸੱਤ ਜਨਮਾਂ ਦਾ ਮੇਰਾ ਜੁੰਮਾ। ਤੂੰ ਤਾਂ ਇੱਕੋ ਕਦਮ ਵਧਾਉਣਾ, ਸੱਤ ਜਨਮਾਂ ਦਾ ਮੇਰਾ ਜੁੰਮਾ। ਤੇ ਪਿੱਛੇ ਮੁੜ ਕੇ ਤੱਕ ਤੇ ਸਹੀ ਨਾ, ਪਿੱਛੇ ਮੁੜ ਕੇ ਤੱਕ ਤੇ ਸਹੀ ਨਾ, ਲਾਹਨਤ ਹੈ ਜੇ ਮੈਂ ਨਾ ਘੁੰਮਾ। ਜੀ ਕਰਦਾ ਬ੍ਰਹਿਮੰਡ ਚ ਘੁੰਮਾ, ਇਧਰ ਆ ਤੇਰਾ ਮੱਥਾ ਚੁੰਮਾ। ਬਹੁਤ ਬਹੁਤ ਸ਼ੁਕਰੀਆ ਜੀ।
ਸਾਹਿਤ ਸਭਾ ਜਲਾਲਾਬਾਦ ਵੱਲੋਂ ਡਾਕਟਰ ਸਿਮਰਨ ਅਕਸ ਜੀ ਦਾ ਰੂਬਰੂ ਸਮਾਗਮ ਕਰਵਾਇਆ ਗਿਆ, ਜੋ ਕਿ ਬਹੁਤ ਹੀ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਉਹਨਾਂ ਦੇ ਵਿਚਾਰ ਸੁਣ ਕੇ। ਨਾਲ ਹੀ ਸਾਹਿਤ ਸਭਾ ਜਲਾਲਾਬਾਦ ਦੇ ਕਵੀਆਂ ਦੀਆਂ ਕ- ਰਚਨਾਵਾਂ ਸੁਣੀਆਂ ਤਾਂ ਦਿਲ ਨੂੰ ਬਹੁਤ ਸਕੂਨ ਮਿਲਿਆ ਕਿ ਸਾਹਿਤ ਦੇ ਖੇਤਰ ਵਿੱਚ ਸਾਹਿਤ ਸਭਾ ਜਲਾਲਾਬਾਦ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਸਮੂਹ ਹੀ ਟੀਮ ਮੈਂਬਰ ਬਹੁਤ ਵਧਾਈ ਦੇ ਪਾਤਰ ਹਨ। ਤੇ ਹਮੇਸ਼ਾ ਸਾਡੀ ਇੱਛਾ ਹੈ ਕਿ ਇਹ ਅੱਗੇ ਵੀ ਇਸੇ ਤਰੀਕੇ ਦੇ ਸਾਹਿਤਕ ਪ੍ਰੋਗਰਾਮ ਕਰਦੇ ਰਹਿਣ ਤੇ ਇਲਾਕੇ ਦੇ ਲੋਕਾਂ ਨੂੰ ਸਾਹਿਤ ਨਾਲ, ਸਾਹਿਤਕਾਰਾਂ ਨਾਲ ਮਿਲਾਉਂਦੇ ਰਹਿਣ, ਜੋੜਦੇ ਰਹਿਣ।
ਸਾਹਿਤ ਸਭਾ ਜਲਾਲਾਬਾਦ ਵੱਲੋਂ ਫੰਕਸ਼ਨ ਕਰਵਾਇਆ ਗਿਆ, ਉਹਦੇ ਵਿੱਚ ਸਾਡੇ ਕੋਲ ਕਵਿੱਤਰੀ ਪਹੁੰਚੇ ਸੀ ਡਾਕਟਰ ਸਿਮਰਨ ਅਕਸ ਬਰਨਾਲਾ ਤੋਂ। ਉਹਨਾਂ ਦੀਆਂ ਗਜ਼ਲਾਂ, ਉਹਨਾਂ ਦੇ ਜੀਵਨ ਸੰਘਰਸ਼ ਬਾਰੇ ਸੁਣਿਆ, ਉਹਨਾਂ ਦੀਆਂ ਹੁਣ ਤੱਕ ਦੀਆਂ ਤਿੰਨ ਜੋ ਪੁਸਤਕਾਂ ਆ ਚੁੱਕੀਆਂ ਉਹਨਾਂ ਬਾਰੇ ਸੁਣਿਆ ਅਸੀਂ, ਤਾਂ ਬਹੁਤ ਹੀ ਵਧੀਆ ਪ੍ਰੋਗਰਾਮ, ਬਹੁਤ ਹੀ ਕਾਬਲੇ ਤਾਰੀਫ ਰਿਹਾ ਉਹਨਾਂ ਦਾ ਇਹ ਪ੍ਰੋਗਰਾਮ। ਔਰ ਜਿਵੇਂ ਉਹਨਾਂ ਨੇ ਸਾਨੂੰ ਨਵੇਂ ਸਾਹਿਤਿਕ ਪੈੜਾਂ ਬਾਰੇ ਦੱਸਿਆ ਤਾਂ ਬਹੁਤ ਸੋਹਣਾ ਸੀ। ਔਰ ਅੱਜ ਦੇ ਜਿਹੜੇ ਸਾਡੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸੀ ਸ਼੍ਰੀ ਪੂਰਨ ਚੰਦ ਮੁਜੈਦੀਆ ਜੀ ਔਰ ਉਹਨਾਂ ਦੇ ਨਾਲ ਸਰਦਾਰ ਸੁਖਪ੍ਰੀਤ ਸਿੰਘ ਖੁਰਾਣਾ ਜੀ, ਔਰ ਸਾਡੇ ਨਾਲ ਕੋਲ ਵਿਸ਼ੇਸ਼ ਸਹਿਯੋਗ ਦੇਣ ਪਹੁੰਚੇ ਨੇ ਸਰਦਾਰ ਪਰਮਿੰਦਰ ਸਿੰਘ ਜੀ ਰੰਧਾਵਾ, ਜਿਹੜੇ ਕਿ ਭਾਸ਼ਾ ਵਿਭਾਗ ਫਾਜ਼ਿਲਕਾ ਤੋਂ ਖੋਜ ਅਫਸਰ ਨੇ। ਤਾਂ ਇਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਕੋਈ ਦੋ ਲਾਈਨਾਂ ਹੋ ਜਾਣ।
ਹਾਂਜੀ, ਬਿਲਕੁਲ। ਤਾਂ ਮੇਰੇ ਸ਼ਬਦ ਹੈ ਜੀ ਤਸਵੀਰ ਤੇ। ਕੀ ਬਿਆਨ ਕਰਾਂ ਮੈਂ, ਤੂੰ ਨੀ ਤੇਰੀਆਂ ਅੱਖਾਂ ਬੋਲਦੀਆਂ। ਕੀ ਬਿਆਨ ਕਰਾਂ ਮੈਂ, ਤੂੰ ਨੀ ਤੇਰੀਆਂ ਅੱਖਾਂ ਬੋਲਦੀਆਂ, ਸ਼ਾਂਤ ਇਕਾਂਤ 'ਚ ਬੈਠੇ ਮਨ ਨੂੰ ਉਹ ਜਾਨ ਜਾਨ ਫਰੋਲਦੀਆਂ। ਮੈਨੂੰ ਮਦਹੋਸ਼ ਕਰਨ ਲਈ ਤਾਂ ਭੀੜ 'ਚੋਂ ਦਿਖੀ ਤੇਰੀ ਇੱਕ ਝਲਕ ਹੀ ਕਾਫੀ ਸੀ। ਮੈਨੂੰ ਮਦਹੋਸ਼ ਕਰਨ ਲਈ ਤਾਂ ਭੀੜ 'ਚੋਂ ਦਿਖੀ ਤੇਰੀ ਇੱਕ ਝਲਕ ਹੀ ਕਾਫੀ ਸੀ, ਪਰ ਮੈਨੂੰ ਅਣਜਾਣ ਨੂੰ ਕੀ ਪਤਾ ਸੀ ਕਿ ਕਾਇਨਾਤ ਤੇ ਤੂੰ ਦੋਨੋਂ ਰਲੇ ਹੋ, ਜਿਸ ਨੇ ਮੈਨੂੰ ਮਾਰ ਮੁਕਾਉਣ ਲਈ ਤੈਨੂੰ ਤਸਵੀਰ ਦੇ ਰੂਪ 'ਚ ਮੇਰੇ ਸਾਹਮਣੇ ਕਰਤਾ। ਬਹੁਤ ਧੰਨਵਾਦ ਜੀ।
ਸਾਹਿਤ ਸਭਾ ਦੇ ਫੰਕਸ਼ਨ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗਾ, ਜਿਹੜੀ ਜਿਹੜੀ ਸਾਹਿਤ ਹੈ ਨਾ, ਜਿਹੜਾ ਸਾਹਿਤ ਹੁੰਦਾ ਹੈ, ਇਹ ਕੋਈ ਵੀ ਭਾਸ਼ਾ ਉਹਦੀ ਜੜ੍ਹ ਹੁੰਦੀ ਹੈ। ਇਹ ਸਾਡਾ ਪੰਜਾਬੀ ਸਾਹਿਤ ਸਾਡੀ ਪੰਜਾਬੀ ਭਾਸ਼ਾ ਦੀ ਜੜ੍ਹ ਹੈ। ਜੇ ਜੜ੍ਹ ਮਜ਼ਬੂਤ ਹੋਵੇਗੀ ਤਾਂ ਭਾਸ਼ਾ ਆਪੇ ਹੀ ਚੜ੍ਹਦੀ ਕਲਾ 'ਚ ਜਾਣੀ ਹੈ। ਅੱਜ ਸਾਹਿਤ ਸਭਾ ਦੀ ਜਿਹੜੀ ਨਵੀਂ ਟੀਮ ਹੈ, ਸੰਦੀਪ ਝਾਮ ਜੀ ਤੇ ਇਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ। ਉਪਰਾਲਾ ਤਾਂ ਪਿਛਲੀਆਂ ਜਿਹੜੀਆਂ ਸੀ ਆਪਣੀਆਂ ਬੋਡੀਆਂ ਉਹ ਵੀ ਕਰਦੀਆਂ ਰਹੀਆਂ ਨੇ, ਇਹਨਾਂ ਨੇ ਵਧੀਆ ਉਪਰਾਲਾ ਕੀਤਾ ਹੈ। ਮੈਡਮ ਸਿਮਰਨ ਅਕਸ ਜੋ ਕਿ ਇੱਕ ਬਹੁਤ ਹੀ ਅੱਛੀ ਸ਼ਖਸੀਅਤ ਨੇ, ਬਹੁਤ ਹੀ ਉਹਨਾਂ ਨੇ ਆਪਦੇ ਜੀਵਨ ਬਾਰੇ ਦੱਸਿਆ ਕਿਵੇਂ ਉਹ ਜ਼ਮੀਨ ਤੋਂ ਉੱਠੇ ਨੇ ਤੇ ਕਿੱਥੇ ਉਹ ਪਹੁੰਚੇ ਨੇ, ਕਿੰਨੀ ਉਹ ਸੇਵਾ ਕਰ ਰਹੇ ਨੇ। ਡਾਕੂਮੈਂਟਰੀ ਫਿਲਮਾਂ, ਡਰਾਮੇ, ਲੋਕ ਪੱਖੀ ਨਾਟਕ ਉਹਨਾਂ ਨੇ ਖੇਡੇ ਨੇ ਤੇ ਖੇਡ ਵੀ ਰਹੇ ਨੇ। ਤੇ ਉਹਨਾਂ ਦੇ ਜੀਵਨ ਤੋਂ ਸਾਡੇ ਜਿਹੜੇ ਇੱਥੇ ਬੱਚੇ ਪਹੁੰਚੇ ਸੀ, ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਕਿਵੇਂ ਬੰਦਾ ਤਾਲੀਮ ਦੇ ਸਹਾਰੇ ਕਿੱਥੇ ਪਹੁੰਚ ਸਕਦਾ ਹੈ, ਕਿਵੇਂ ਆਪਦੀ ਦੇਸ਼ ਦੀ, ਕੌਮ ਦੀ, ਆਪਦੇ ਸੱਭਿਆਚਾਰ ਦੀ, ਆਪਦੇ ਸਾਹਿਤਕ ਦੀ ਕਿਵੇਂ ਸੇਵਾ ਕਰ ਸਕਦਾ। ਸਾਨੂੰ ਸਿੱਖਣ ਨੂੰ ਮਿਲਿਆ। ਅਸੀਂ ਇਹੀ ਅਹ, ਸਾਹਿਤਕ ਸ- ਅਹ, ਸਭਾ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਪ੍ਰੋਗਰਾਮ ਕਰਦੇ ਰਹੋ ਤੇ ਉਪਰਾਲੇ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।
ਸਾਹਿਤ ਸਭਾ ਜਲਾਲਾਬਾਦ ਪਿਛਲੇ ਕਰੀਬ ਪੰਤਾਲੀ ਛਿਆਲੀ ਸਾਲ ਤੋਂ ਸਾਹਿਤਿਕ ਹਲਕੇ ਦੇ ਵਿੱਚ ਪੰਜਾਬ ਦੇ, ਦੇਸ਼ ਦੇ ਵੱਖ-ਵੱਖ ਨਾਮਵਰ ਸਾਹਿਤਕਾਰਾਂ ਨੂੰ ਬੁਲਾ ਕੇ ਇੱਥੇ ਉਹਨਾਂ ਦਾ ਰੂਬਰੂ ਕਰਵਾਉਂਦੀ ਰਹੀ ਹੈ। ਜਲਾਲਾਬਾਦ ਦੀ ਸੰਗਤ ਨੂੰ ਉਹਨਾਂ ਦੇ ਵਿਚਾਰ ਸੁਣਾਉਂਦੀ ਰਹੀ, ਕਵਿਤਾਵਾਂ, ਉਹਨਾਂ ਦੇ ਲਿਖਤਾਂ, ਜਿਸ ਤਰ੍ਹਾਂ ਵੀ ਉਹ ਕੋਈ ਕਹਾਣੀਕਾਰ ਆਇਆ ਹੈ ਜਾਂ ਗਜ਼ਲਗੋ ਆਇਆ ਹੈ, ਉਹ ਸਭ ਸਾਹਿਤਕਾਰਾਂ ਦੇ ਰੂਬਰੂ ਕਰਾਉਣ ਦਾ ਕੰਮ ਕਰ ਰਹੀ ਹੈ। ਤੇ ਇਸੇ ਹੀ ਕੜੀ ਦੇ ਵਿੱਚ ਅੱਜ ਅਸੀਂ ਬਰਨਾਲਾ ਤੋਂ ਡਾਕਟਰ ਸਿਮਰਨ ਅਕਸ ਦਾ ਰੂਬਰੂ ਅਤੇ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਸੀ। ਬਹੁਤ ਹੀ ਵਧੀਆ ਉਹ ਆਰਟਿਸਟ ਵੀ ਨੇ, ਲੇਖ ਕਵਿੱਤਰੀ ਵੀ ਨੇ, ਬਹੁਤ ਲਿਖਤਾਂ ਲਿਖਦੇ ਨੇ, ਕਲਾਕਾਰ ਵੀ ਨੇ, ਅਦਾਕਾਰ ਵੀ ਨੇ। ਔਰ ਉਹਨਾਂ ਦੇ ਅੱਜ ਦੇ ਇਸ ਫੰਕਸ਼ਨ ਨੂੰ ਸਾਰੇ ਸਰੋਤਿਆਂ ਨੇ ਬਹੁਤ ਹੀ ਉਹਨਾਂ ਦਾ ਆਨੰਦ ਮਾਣਿਆ, ਉਹਨਾਂ ਦਾ ਲਿਖਤਾਂ ਦਾ ਆਨੰਦ ਮਾਣਿਆ। ਔਰ ਬਹੁਤ ਹੀ ਵਧੀਆ ਇਹ ਸਾਡਾ ਜਿਹੜਾ ਸਮਾਗਮ ਹੋ ਕੇ ਨਿਬੜਿਆ।
ਜਲਾਲਾਬਾਦ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਅਮ ਕਈ ਜਗ੍ਹਾਵਾਂ ਤੁਹਾਨੂੰ ਆਵਾਜ਼ ਮਾਰਦੀਆਂ ਨੇ, ਉਸ ਆਵਾਜ਼ ਤੇ ਤੁਸੀਂ ਨੰਗੇ ਪੈਰੀ ਜਾਂਦੇ ਹੋ, ਹਨਾ, ਤੇ ਉੱਥੇ ਅਗਲਿਆਂ ਨੂੰ ਲੱਗਦਾ ਕਿ ਕਿਤੇ ਅਸੀਂ ਸੱਦਿਆ, ਪਰ ਸੱਚ ਇਹ ਹੁੰਦਾ ਕਿ ਅਸੀਂ ਆਪ ਆਉਣਾ ਚਾਹੁੰਦੇ ਹੁੰਦੇ ਹਾਂ। ਮੈਨੂੰ ਬੜਾ ਚੰਗਾ ਲੱਗਿਆ। ਕੁਝ ਗੱਲਾਂ ਦੇ ਪੱਖ ਤੋਂ ਤਾਂ ਬੜਾ ਖਾਸ ਰਿਹਾ ਕਿ ਸਰੋਤਿਆਂ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਸ਼ਾਮਲ ਸੀ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਸਾਹਿਤ ਜੇ ਅਸੀਂ ਆਖਦੇ ਹਾਂ ਸਾਰਿਆਂ ਦੇ ਹਿੱਤ 'ਚ ਹੈ, ਤਾਂ ਉੱਥੇ ਸਾਰੇ ਸਮਾਜ ਦੇ ਵਿੱਚ ਸਾਡੇ ਪਰਿਵਾਰ ਕਿਉਂ ਪਿੱਛੇ ਰਹਿ ਜਾਂਦੇ ਨੇ? ਅਹ ਬਹੁਤੀ ਵਾਰ ਬੱਚੇ ਨਾਲ ਨਹੀਂ ਹੁੰਦੇ ਜਾਂ ਸਾਡੀਆਂ ਅਹ ਸਾਹਿਤ ਸਭਾ ਦੇ ਮੈਂਬਰ ਹੁੰਦੇ, ਉਹਨਾਂ ਦੀਆਂ ਪਤਨੀਆਂ ਨਾਲ ਨਹੀਂ ਹੁੰਦੀਆਂ, ਪਰ ਮੈਨੂੰ ਇੱਥੇ ਬੜਾ ਚੰਗਾ ਲੱਗਿਆ, ਪੂਰੇ ਦੇ ਪੂਰੇ ਪਰਿਵਾਰ ਪਹੁੰਚੇ ਹੋਏ ਸੀ ਔਰ ਜਿੰਨਾ ਠਿੱਲ ਕੇ ਉਹਨਾਂ ਨੇ ਸੁਣਿਆ, ਜਿੰਨਾ ਮਾਣ ਬਖਸ਼ਿਆ, ਮੇਰੇ ਧੰਨਭਾਗ ਜੀ ਕਿ ਇਹਨਾਂ ਨੇ ਆਵਾਜ਼ ਦਿੱਤੀ ਤੇ ਮੈਂ ਇੱਥੇ ਆਈ ਹਾਂ। ਬੇਹੱਦ ਸ਼ੁਕਰਾਨਾ ਸਾਰਿਆਂ ਦਾ।
ਸਰੋਤਿਆਂ ਨੂੰ ਕੁਛ ਨਾ ਕੁਛ
ਜੀ, ਮੈਂ ਅਹ, ਇੱਕ ਗਜ਼ਲ ਦੇ ਦੋ ਸ਼ੇਰ ਕਿ ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਮੈਨੂੰ ਦੋਵੇਂ ਹੀ ਚੁੱਭਦੇ ਨੇ, ਮੇਰਾ ਕੁਝ ਹੋਰ ਮਸਲਾ ਹੈ, ਮੇਰਾ ਕੁਝ ਹੋਰ ਮਸਲਾ ਹੈ। ਬਹੁਤ ਸ਼ੁਕਰੀਆ ਜੀ, thank you ਜੀ।